ਖਬਰ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਕਸਬਾ ਭੰਗਾਲਾ ਤੋਂ ਹੈ, ਜਿੱਥੇ ਕਿ ਘਰ 'ਚ ਵੜ ਕੇ ਚੋਰੀ ਕਰਨ ਵਾਲੇ ਦੋ ਮੁੰਡਿਆਂ ਨੂੰ ਪਿੰਡ ਵਾਸੀਆਂ ਨੇ ਘੇਰਾ ਪਾ ਕੇ ਕਾਬੂ ਕਰ ਲਿਆ ਤੇ ਕਾਬੂ ਕਰਕੇ ਦੋਹਾਂ ਚੋਰਾਂ ਦੀ ਖੂਬ ਛਿੱਤਰ ਪਰੇਡ ਕੀਤੀ ਤੇ ਇਸ ਤੋਂ ਬਾਅਦ ਦੋਹਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਜਾਣਕਾਰੀ ਮੁਤਾਬਕ ਸਹੋਤਾ ਪਿੰਡ ਦੇ ਰਹਿਣ ਵਾਲੇ ਗੁਰਬਖਸ਼ ਸਿੰਘ ਨੇ ਦੱਸਿਆ ਕਿ ਉਹ ਡੈਕੋਰੇਸ਼ਨ ਦਾ ਕੰਮ ਕਰਦੇ ਨੇ ਤੇ ਉਹਨਾਂ ਦੀ ਪਤਨੀ ਵੀ ਅਧਿਆਪਕ ਦੇ ਤੌਰ ਤੇ ਸੇਵਾਵਾਂ ਨਿਭਾ ਰਹੀ ਹੈ ਤੇ ਜਦੋਂ ਉਹਨਾਂ ਦੀ ਪਤਨੀ ਬੀਤੇ ਦਿਨੀ ਸਕੂਲੋਂ ਛੁੱਟੀ ਹੋਣ ਤੋਂ ਬਾਅਦ ਘਰ ਵਾਪਸ ਆਈ ਤਾਂ ਦੇਖਿਆ ਕਿ ਘਰ ਅੰਦਰੋਂ ਖੜਾਕੇ ਦੀ ਆਵਾਜ਼ ਆ ਰਹੀ ਸੀ ਤੇ ਜਦੋਂ ਉਸ ਵੱਲੋਂ ਅੰਦਰ ਜਾ ਕੇ ਵੇਖਿਆ ਗਿਆ ਤਾਂ ਦੋ ਮੁੰਡੇ ਬਾਹਰ ਨੂੰ ਭੱਜੇ ਤੇ ਜਦੋਂ ਉਸ ਵੱਲੋਂ ਰੌਲਾ ਪਾਇਆ ਗਿਆ ਤਾਂ ਪਿੰਡ ਵਾਸੀ ਇਕੱਤਰ ਹੋ ਗਏ ਤੇ ਦੋਹਾਂ ਚੋਰਾਂ ਨੂੰ ਕਾਬੂ ਕਰ ਲਿਆ ਤੇ ਜੰਮ ਕੇ ਛਿੱਤਰ ਪਰੇਡ ਕੀਤੀ। ਉਹਨਾਂ ਦੱਸਿਆ ਕਿ ਘਰ ਦਾ ਸਮਾਨ ਖਿਲਰਿਆ ਹੋਇਆ ਸੀ ਤੇ ਅਲਮਾਰੀ ਦੇ ਤਾਲੇ ਵੀ ਟੁੱਟੇ ਹੋਏ ਸਨ ਤੇ ਚੋਰਾਂ ਨੂੰ ਕਾਬੂ ਕਰਨ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਦੂਜੇ ਪਾਸੇ ਡੀਐਸਪੀ ਮੁਕੇਰੀਆਂ ਵਿਪਨ ਕੁਮਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਦੋਹਾਂ ਵਿਰੁੱਧ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਕਾਬੂ ਕੀਤੇ ਗਏ ਚੋਰਾਂ ਦੀ ਪਹਿਚਾਣ ਪੰਕਜ ਕੁਮਾਰ ਉਰਫ ਚਨੋਤਾ ਅਤੇ ਆਸ਼ੀਸ਼ ਉਰਫ ਰੰਮੀ ਵਾਸੀ ਰੇਲਵੇ ਰੋਡ ਮੁਕੇਰੀਆਂ ਵਜੋਂ ਹੋਈ ਹੈ। HoshiarpurNews ਦੇ ਨਾਲ ਦਿਲਬਾਗ ਸਿੰਘ ਗੁਰਾਇਆ ਦੀ ਰਿਪੋਰਟ।
12 ਅਪ੍ਰੈਲ ਨੂੰ ਦਿਨ ਵੇਲੇ ਇੱਕ ਚੋਰੀ ਦੀ ਘਟਨਾ ਹੋਈ ਸੀ ਤੇ ਗੁਰਬਖਸ਼ ਸਿੰਘ ਔਰ ਉਹਨਾਂ ਦੀ ਪਤਨੀ ਪੁਸ਼ਪਾ ਦੇਵੀ, ਇਹਨਾਂ ਦਾ ਪਿੰਡ ਸਹੋਤਾ ਹੈ। ਇਹ ਆਪਣੇ ਡਿਊਟੀਆਂ ਤੇ ਗਏ ਹੋਏ ਸੀ। ਕਰੀਬ 1:30 ਵਜੇ ਦੁਪਹਿਰ ਨੂੰ ਪੁਸ਼ਪਾ ਦੇਵੀ ਜਦੋਂ ਆਪਣੇ ਘਰ ਆਈ ਤੇ ਜਦੋਂ ਤਾਲਾ ਖੋਲ੍ਹਣ ਲੱਗੀ ਤਾਂ ਅੰਦਰੋਂ ਆਵਾਜ਼ ਆ ਰਹੀ ਸੀ, ਤਾਂ ਉਸਨੇ ਦੇਖਿਆ ਕਿ ਦੋ ਜਿਹੜੇ ਲੜਕੇ ਸੀ ਉਹ ਕੋਈ ਸਮਾਨ ਚੁੱਕ ਕੇ ਤੇ ਭੱਜ ਗਏ। ਤੇ ਰੌਲਾ ਪਾਉਣ ਤੇ ਖੇਤਾਂ ਨੂੰ ਘੇਰਾ ਪਾ ਕੇ ਔਰ ਸਾਡੀ ਪੁਲਿਸ ਪਾਰਟੀ ਜਿਹੜੀ ਸੀ ਐਸਸੀਪੀਪੀ ਭੰਗਾਲਾ, ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਨਾਮ ਪੰਕਜ ਕੁਮਾਰ ਜੋ ਫਤੂਵਾਲ ਪਿੰਡ ਦਾ ਰਹਿਣ ਵਾਲਾ ਹੈ ਔਰ ਆਸ਼ੀਸ਼ ਕੁਮਾਰ ਜੋ ਮੁਕੇਰੀਆਂ ਦਾ ਰਹਿਣ ਵਾਲਾ ਹੈ। ਇਹ ਦੋਨਾਂ ਦੇ ਕੋਲੋਂ ਜਿਹੜਾ ਚੋਰੀ ਕੀਤਾ ਸਮਾਨ ਇੱਕ ਡਿਜੀਟਲ ਕੈਮਰਾ ਸੀ ਤੇ 600 ਰੁਪਈਆ ਸੀ ਔਰ ਦੋ ਅੰਗੂਠੀਆਂ ਸੋਨੇ ਦੀਆਂ, ਇੱਕ ਚੈਨੀ ਸੋਨੇ ਦੀ, ਇਹ ਜਿਹੜੀ ਇਹ ਬਰਾਮਦ ਹੋਈ। ਇਹਨਾਂ ਦੇ ਖਿਲਾਫ ਮੁਕੱਦਮਾ ਅੰਡਰ ਸੈਕਸ਼ਨ 380, 454 ਆਈਪੀਸੀ ਦਰਜ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ। ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਤੇ ਹੋਰ ਵੀ ਵਾਰਦਾਤਾਂ 'ਚ ਸ਼ਾਮਲ ਹੋਣ ਬਾਰੇ ਸੂਚਨਾ ਜਿਹੜੀ ਹੈ ਇਹਨਾਂ ਤੋਂ ਹਾਸਲ ਕੀਤੀ ਜਾ ਰਹੀ ਹੈ।
ਸਰ, ਇਹਨਾਂ ਦਾ ਪਹਿਲਾਂ ਹੀ ਮਾਮਲਾ ਚੱਲ ਰਿਹਾ ਜਾਂ ਕਿਸ ਤਰ੍ਹਾਂ?
ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾ ਕੇ ਉਹਨਾਂ ਦਾ ਰਿਮਾਂਡ ਲੈ ਕੇ ਔਰ ਉਹਨਾਂ ਦੀ ਸਾਰੀ ਜਿਹੜੀ ਹੈ ਪੁੱਛਗਿੱਛ ਕੀਤੀ ਜਾਵੇਗੀ, ਜਿਸ ਦੇ ਦੌਰਾਨ ਇਹ ਜੋ ਵੀ ਖੁਲਾਸਾ ਕਰਨਗੇ ਉਹਦੇ ਮੁਤਾਬਕ ਅਗਲੀ ਜਿਹੜੀ ਤਫਤੀਸ਼ ਉਹ ਅਮਲ 'ਚ ਲਿਆਂਦੀ ਜਾਵੇਗੀ।
ਸਰ, ਜਿਸ ਤਰ੍ਹਾਂ ਆਪਣੇ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਮੈਡੀਕਲ ਵਗੈਰਾ ਕਰਾਇਆ ਗਿਆ, ਕਿਸ ਤਰ੍ਹਾਂ ਕੋਈ ਨਸ਼ੇ ਦੇ ਆਦੀ ਲੱਗਦੇ, ਇਸ ਤਰ੍ਹਾਂ ਦੇ ਕੋਈ ਗੱਲ?
ਨਹੀਂ, ਮੈਡੀਕਲ ਦਾ ਰੂਟੀਨ 'ਚ ਅਸੀਂ ਕੋਈ ਵੀ ਦੋਸ਼ੀ ਨੂੰ ਅਸੀਂ ਜਦੋਂ ਅਰੈਸਟ ਕਰਦੇ ਹਾਂ, ਉਹਦਾ ਰੂਟੀਨ 'ਚ ਡੇਲੀ ਮੈਡੀਕਲ ਹੁੰਦਾ ਹੈ। ਅਜੇ ਤੱਕ ਇਹੋ ਜਿਹੀ ਗੱਲ ਡਾਕਟਰ ਸਾਹਿਬ ਦੇ ਕੋਈ ਸਾਡੇ ਨੋਟਿਸ 'ਚ ਨਹੀਂ ਲਿਆਂਦੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.